ਇੱਕ ਤਰਫਾ ਪਿਆਰ। ਆਓ ਕਹਾਣੀ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਮਲਕੀਤ: ਬੀਬੀ, ਚੱਲ ਅੱਜ ਮੈਂ ਤੈਨੂੰ ਸ਼ਹਿਰ ਦੀ ਸੈਰ ਕਰਾ ਕੇ ਲਿਆਂਦਾ। ਬੀਬੀ ਬਚਨ ਕੌਰ: ਸਦਕੇ ਜਾਵਾਂ ਮੇਰੇ ਪੁੱਤ ਦੇ, ਪਰ ਅੱਜ ਕਿੱਧਰੋਂ ਸੂਰਜ ਚੜ੍ਹ ਆਇਆ? ਮਲਕੀਤ ਕਹਿੰਦਾ, ਆਪੇ ਤਾਂ ਬੀਬੀ ਤੂੰ ਕਹਿੰਦੀ ਰਹਿੰਦੀ ਆ ਕਿ ਤੈਨੂੰ ਸ਼ਹਿਰ ਘੁਮਾਉਣ ਨਹੀਂ ਲੈ ਕੇ ਜਾਂਦੇ, ਅੱਜ ਲੈ ਚੱਲਦਾ। ਜੇ ਅੱਜ ਮੈਂ ਲੈ ਕੇ ਚੱਲਿਆ ਏ ਤਾਂ ਤੂੰ ਅੱਗਿਓਂ ਹੋਰ ਗੱਲਾਂ ਕਰਦੀ ਆਂ। ਬੀਬੀ ਕਹਿੰਦੀ, ਚੱਲ ਪੁੱਤ, ਤੂੰ ਤਾਂ ਗੁੱਸਾ ਹੀ ਕਰ ਗਿਆ ਲੱਗਦਾ ਏ, ਰੁਕ ਕੇ ਮੈਂ ਹੁਣੇ ਹੀ ਲੀੜੇ ਬਦਲ ਕੇ ਆਉਂਦੀ ਆਂ। ਮਲਕੀਤ ਕਹਿੰਦਾ, ਲੈ ਦੱਸ, ਹਾਂ ਲੀੜਿਆਂ ਨੂੰ ਕੀ ਹੋਇਆ, ਚੰਗੇ ਭਲੇ ਤਾਂ ਹੈਗੇ ਆ। ਬੀਬੀ ਕਹਿੰਦੀ ਆ, ਹੈਂ ਤੇ ਚੰਗੇ ਨੇ ਪੁੱਤ, ਪਰ ਬਾਹਰ 100 ਜਾਣੇ ਟੱਕਰਦੇ ਆ, ਕੀ ਕਹਿਣਗੇ ਉਹ? ਮਲਕੀਤ ਕਹਿੰਦਾ, ਚੱਲ ਛੇਤੀ ਕਰ ਫਿਰ, ਮੈਨੂੰ ਹੋਰ ਵੀ ਕੰਮ ਆ, ਟਿਕਟ ਵੀ ਕਰਾਉਣ ਜਾਣਾ ਵਾ। ਬੀਬੀ: ਪੁੱਤ ਬਸ ਮੈਂ ਹੁਣੇ ਆਈ। ਇੰਨਾ ਕਹਿਣ ਉਪਰੰਤ ਮਲਕੀਤ ਦੀ ਬੀਬੀ ਇੱਕ ਕਮਰੇ ਅੰਦਰ ਵੜ ਗਈ ਤੇ ਮਲਕੀਤ ਘਰ ਦੇ ਹਾਲ ਵਿੱਚ ਹੀ ਅਖਬਾਰ ਲੈ ਕੇ ਬੈਠ ਗਿਆ। ਦੂਸਰੇ ਪਾਸੇ ਉਸ ਦੀ ਘਰਵਾਲੀ ਮਾਂ ਪੁੱਤ ਦੀਆਂ ਗੱਲਾਂ ਸੁਣ ਰਹੀ ਸੀ ਤੇ ਵੰਨ ਸਵੰਨੇ ਮੂੰਹ ਬਣਾ ਕੇ ਮਲਕੀਤ ਵੱਲ ਕ੍ਰੋਧ ਭਰੀ ਨਿਗਾਹ ਨਾਲ ਵੇਖ ਰਹੀ ਸੀ, ਜਿਵੇਂ ਪਤਾ ਨਹੀਂ ਮਲਕੀਤ ਨੇ ਉਸ 'ਤੇ ਕੀ ਮਾਂਹ ਮਾਰੇ ਹੋਣ। ਪਰ ਮਲਕੀਤ ਉਸ ਨੂੰ ਅਣਦੇਖਿਆ ਕਰਕੇ ਅਖਬਾਰ ਪੜ੍ਹਨ ਵਿੱਚ ਲੱਗ ਰਿਹਾ ਸੀ। ਇੰਨੇ ਨੂੰ ਮਲਕੀਤ ਦੀ ਬੀਬੀ ਲੀੜੇ ਬਦਲ ਕੇ ਆ ਗਈ। ਬਚਨ ਕੌਰ ਮਦਰਾਸ ਦੀ ਇੱਕ ਬਹੁਤ ਖੂਬਸੂਰਤ ਔਰਤ ਸੀ, ਜਿਸ ਨੂੰ ਮਲਕੀਤ ਦਾ ਬਾਪੂ ਮਦਰਾਸ ਤੋਂ ਵਿਆਹ ਕੇ ਲਿਆਇਆ ਸੀ। ਪੰਜਾਬ ਵਿੱਚ ਰਹਿੰਦੇ ਉਹਨਾਂ ਨੂੰ ਕਰੀਬ 30 ਸਾਲ ਹੋ ਗਏ ਸਨ। ਬਚਨ ਕੌਰ ਦਾ ਨਾਮ ਵੀ ਮਲਕੀਤ ਦੇ ਬਾਪੂ ਨੇ ਆਪਣੀ ਮਾਂ ਦੇ ਨਾਮ ਤੋਂ ਹੀ ਰੱਖਿਆ ਸੀ। ਹੁਣ ਕਰੀਬ-ਕਰੀਬ ਬਚਨ ਕੌਰ ਚੰਗੀ ਤਰ੍ਹਾਂ ਪੰਜਾਬੀ ਪੜ੍ਹਦੀ ਵੀ ਤੇ ਬੋਲਦੀ ਵੀ ਸੀ, ਪਰ ਉਸ ਦਾ ਪਹਿਰਾਵਾ ਅੱਜ ਵੀ ਮਦਰਾਸ ਵਾਲਾ ਰਿਹਾ। ਹਾਂ, ਕਦੇ-ਕਦੇ ਉਹ ਜ਼ਰੂਰ ਪੰਜਾਬੀ ਸੂਟ ਪਾ ਲੈਂਦੀ ਸੀ। ਉਹ ਬਹੁਤੀ ਸੋਹਣੀ ਤਾਂ ਨਹੀਂ ਸੀ, ਨੈਣ ਨਕਸ਼ ਬਹੁਤ ਸੋਹਣੇ ਸਨ, ਜਿਵੇਂ ਰੱਬ ਨੇ ਇਕੱਲਾ ਇਕੱਲਾ ਨੈਣ ਨਕਸ਼ ਬੜੀ ਰੀਝ ਨਾਲ ਤਿਆਰ ਕੀਤਾ ਹੋਵੇ।
ਜਦੋਂ ਬਚਨ ਕੌਰ ਲੀੜੇ ਬਦਲ ਕੇ ਆਈ ਤਾਂ ਉਸਨੇ ਮਦਰਾਸਣਾਂ ਵਾਂਗੂ ਸਾੜੀ ਬੰਨ੍ਹੀ ਹੋਈ ਸੀ। ਹਲਕੇ ਜਿਹੇ ਰੰਗ ਦੀ ਸੀ, ਜਿਸ 'ਤੇ ਲਕੀਰਾਂ ਖਿੱਚੀਆਂ ਹੋਈਆਂ ਸਨ। ਪੈਰੀਂ ਉਸਨੇ ਸੈਂਡਲਾਂ ਦੇ ਵਰਗੀ ਇੱਕ ਜੁੱਤੀ ਪਾਈ ਹੋਈ ਸੀ, ਜੋ ਬਿਲਕੁਲ ਵੀ ਉੱਚੀ ਨਹੀਂ ਸੀ। ਬਾਹਰ ਹਲਕੀ ਜਿਹੀ ਠੰਡ ਹੋਣ ਕਰਕੇ ਸਾੜੀ ਦੇ ਉੱਪਰ ਦੀ ਹੀ ਉਸਨੇ ਇੱਕ ਸ਼ਾਲ ਲਿਆ ਹੋਇਆ ਸੀ। ਉਸਨੇ ਬਾਹਰ ਨਿਕਲਦੇ ਆਉਂਦੇ ਹੀ ਮਲਕੀਤ ਨੂੰ ਕਿਹਾ। ਬਚਨ ਕੌਰ ਕਹਿੰਦੀ, ਚੱਲ ਪੁੱਤ, ਮੈਂ ਤਿਆਰ ਹਾਂ। ਮਲਕੀਤ ਨੇ ਅਖਬਾਰ ਰੱਖਦੇ ਹੋਏ ਆਪਣੀ ਬੀਬੀ ਵੱਲ ਦੇਖਿਆ ਤੇ ਕਿਹਾ। ਮਲਕੀਤ, ਚੱਲ ਆ ਜਾ ਬੀਬੀ। ਮਲਕੀਤ ਅੱਗੇ ਹੋ ਕੇ ਤੁਰ ਪਿਆ ਤੇ ਬਚਨ ਕੌਰ ਉਸਦੇ ਮਗਰੇ ਤੁਰ ਪਈ। ਬਾਹਰ ਨਿਕਲਦੇ ਹੀ ਮਲਕੀਤ ਨੇ ਇੱਕ ਆਟੋ ਰਿਕਸ਼ਾ ਵਾਲੇ ਨੂੰ ਹੱਥ ਦਿੱਤਾ। ਮਲਕੀਤ ਤੇ ਬਚਨ ਕੌਰ ਆਟੋ ਵਿੱਚ ਬੈਠ ਗਏ। ਮਲਕੀਤ ਨੇ ਬੀਬੀ ਨੂੰ ਕਿਹਾ। ਮਲਕੀਤ, ਬੀਬੀ ਕਿੱਥੇ ਚੱਲੀਏ ਪਹਿਲਾਂ? ਬਚਨ ਕੌਰ ਕਹਿੰਦੀ, ਜਿੱਥੇ ਤੇਰਾ ਦਿਲ ਕਰਦਾ ਪੁੱਤ, ਉੱਥੇ ਹੀ ਲੈ ਚੱਲ। ਮੈਂ ਕਿਹੜਾ ਬਹੁਤ ਘੁੰਮਦੀ ਰਹਿੰਦੀ ਆਂ। ਤੇਰੇ ਬਾਪੂ ਨਾਲ ਜ਼ਰੂਰ ਕਦੇ-ਕਦੇ ਬਾਜ਼ਾਰ ਆ ਜਾਂਦੀ ਸੀ, ਪਰ ਜਿਉਂ ਤੇਰਾ ਬਾਪੂ ਗੁਜ਼ਰਿਆ ਮੁੜ ਨਹੀਂ ਕਦੇ ਘੁੰਮਣ ਨੂੰ ਦਿਲ ਕੀਤਾ। ਚੱਲ ਏਦਾਂ ਕਰ, ਪਹਿਲਾਂ ਗੁਰੂ ਘਰ ਚੱਲਦੇ ਆਂ। ਮਲਕੀਤ ਕਹਿੰਦਾ, ਨਹੀਂ ਬੀਬੀ, ਨਹੀਂ ਬੀਬੀ, ਗੁਰੂ ਘਰ ਆਉਂਦੇ ਹੋਏ ਚੱਲਾਂਗੇ, ਪਹਿਲਾਂ ਕਿਤੇ ਹੋਰ ਘੁੰਮਦੇ ਹਾਂ। ਬਚਨ ਕੌਰ ਕਹਿੰਦੀ, ਚੱਲ ਜਿਵੇਂ ਤੇਰਾ ਮਨ ਉੱਦਾਂ ਹੀ ਕਰ ਲਾ। ਮਲਕੀਤ, ਵੀਰੇ ਮੇਨ ਬਾਜ਼ਾਰ ਲੈ ਚੱਲ। ਆਟੋ ਵਾਲਾ, ਠੀਕ ਆ ਭਾਜੀ। ਕੁਝ ਕੁ ਦੇਰ ਬਾਅਦ ਆਟੋ ਮੇਨ ਬਾਜ਼ਾਰ ਵਿੱਚ ਚਲਾ ਗਿਆ। ਮਲਕੀਤ ਨੇ ਆਟੋ ਵਾਲੇ ਨੂੰ ਇੱਕ ਹੋਟਲ ਸਾਹਮਣੇ ਰੁਕਣ ਲਈ ਕਿਹਾ ਤੇ ਫਿਰ ਉਸ ਦਾ ਬਣਦਾ ਕਿਰਾਇਆ ਦਿੱਤਾ। ਮਲਕੀਤ ਆਪਣੀ ਬੀਬੀ ਨੂੰ ਨਾਲ ਲੈ ਕੇ ਹੋਟਲ ਦੇ ਮੂਹਰਲੇ ਬੂਹੇ ਤੱਕ ਜਾ ਪੁੱਜਾ। ਹੋਟਲ ਦੇ ਬਾਹਰ ਖੜ੍ਹੇ ਇੱਕ ਕਰਮਚਾਰੀ ਨੇ ਦਰਵਾਜ਼ਾ ਖੋਲ੍ਹਿਆ ਤੇ ਮਲਕੀਤ ਨੂੰ ਸਤਿ ਸ੍ਰੀ ਅਕਾਲ ਬੁਲਾਈ। ਇਹ ਕਰਮਚਾਰੀ ਖਾਸ ਕਰਕੇ ਲੋਕਾਂ ਦੇ ਸਵਾਗਤ ਲਈ ਹੀ ਹੁੰਦੇ ਹਨ। ਅੱਗਿਓਂ ਮਲਕੀਤ ਨੇ ਉਸ ਦੀ ਸਤਿ ਸ੍ਰੀ ਅਕਾਲ ਦਾ ਕੋਈ ਜਵਾਬ ਨਾ ਦਿੱਤਾ ਤੇ ਚੁੱਪਚਾਪ ਅੰਦਰ ਲੰਘ ਗਿਆ। ਮਗਰੇ ਹੀ ਉਸ ਦੀ ਬੀਬੀ ਵੀ ਲੰਘ ਗਈ। ਦੋਨੇ ਇੱਕ ਲੱਗੇ ਟੇਬਲ 'ਤੇ ਬੈਠ ਗਏ। ਮਲਕੀਤ ਨੇ ਉਸ ਟੇਬਲ 'ਤੇ ਪਿਆ ਭੋਜਨ ਵਾਲਾ ਪੱਤਰਾ ਫੜਿਆ ਤੇ ਉਸ 'ਤੇ ਲਿਖੇ ਵੱਖ-ਵੱਖ ਪ੍ਰਕਾਰ ਦੇ ਭੋਜਨ ਬਾਰੇ ਪੜ੍ਹਨ ਲੱਗਾ ਤੇ ਬੀਬੀ ਨੂੰ ਪੁੱਛਿਆ। ਮਲਕੀਤ ਕਹਿੰਦਾ, ਬੀਬੀ ਕੀ ਖਾਵੇਂਗੀ? ਬਚਨ ਕੌਰ, ਕੁਝ ਨਹੀਂ ਪੁੱਤ, ਮੈਂ ਤਾਂ ਗੁਰੂ ਘਰ ਲੰਗਰ ਖਾਣਾ ਵਾ। ਮਲਕੀਤ ਕਹਿੰਦਾ, ਕੋਈ ਨਹੀਂ ਬੀਬੀ, ਉਹ ਵੀ ਖਾ ਲਵੀਂ, ਪਰ ਹੁਣ ਤਾਂ ਕੁਝ ਖਾਣਾ ਹੀ ਪੈਣਾ ਵਾ, ਫੇਰ ਕਹੇਂਗੀ ਮੈਨੂੰ ਕੁਝ ਖਵਾਇਆ ਨਹੀਂ। ਬਚਨ ਕੌਰ, ਨਹੀਂ ਪੁੱਤ, ਮੈਂ ਨਹੀਂ ਕਹਿੰਦੀ ਕੁਝ, ਜੇ ਆਹ ਗੱਲ ਵਾ ਤਾਂ ਤੇਰਾ ਜੋ ਦਿਲ ਕਰਦਾ ਮੰਗਵਾ ਲੈ, ਮੈਂ ਖਾ ਲਵਾਂਗੀ। ਮਲਕੀਤ ਨੇ ਇੱਕ ਹੋਟਲ ਦੇ ਕਰਮਚਾਰੀ ਨੂੰ ਆਵਾਜ਼ ਮਾਰੀ, ਜੋ ਕਿ ਹਰ ਟੇਬਲ ਦੇ ਕੋਲ ਜਾ ਕੇ ਲੋਕਾਂ ਨੂੰ ਖਾਣ ਬਾਰੇ ਪੁੱਛਦਾ ਸੀ ਤੇ ਲੋਕਾਂ ਦੇ ਕਹਿਣ ਮੁਤਾਬਕ ਹੀ ਭੋਜਨ ਬਾਰੇ ਲਿਖਦਾ ਤੇ ਤਿਆਰ ਹੋਣ ਤੋਂ ਬਾਅਦ ਭੇਜ ਦਿੰਦਾ। ਅਸਲ ਵਿੱਚ ਉਸਦਾ ਇਹੀ ਕੰਮ ਸੀ, ਬਸ ਲੋਕਾਂ ਕੋਲੋਂ ਭੋਜਨ ਬਾਰੇ ਪੁੱਛਣਾ। ਮਲਕੀਤ ਦੇ ਆਵਾਜ਼ ਮਾਰਦੇ ਸਾਰ ਹੀ ਉਹ ਟੇਬਲ ਦੇ ਕੋਲ ਆ ਗਿਆ। ਮਲਕੀਤ ਨੇ ਉਸਨੂੰ ਕੁਝ ਆਪਣੀ ਪਸੰਦ ਦੇ ਭੋਜਨ ਲਿਖਵਾਏ ਤੇ ਜਲਦੀ ਨਾਲ ਲੈ ਕੇ ਆਉਣ ਲਈ ਕਿਹਾ। ਉਹ ਕਰਮਚਾਰੀ ਉੱਥੋਂ ਚਲਾ ਗਿਆ। ਮਲਕੀਤ ਤੇ ਬਚਨ ਕੌਰ ਆਪਸ ਵਿੱਚ ਕੋਈ ਗੱਲਬਾਤ ਨਹੀਂ ਸਨ ਕਰਦੇ। ਬਚਨ ਕੌਰ ਆਪਣੀ ਕੁਰਸੀ ਤੇ ਬੈਠੀ ਹੀ ਆਪਣੇ ਆਸ-ਪਾਸ ਦੇਖ ਰਹੀ ਸੀ। ਕਦੇ ਉਹ ਮੁੜ ਕੇ ਪਿੱਛੇ ਵੱਲ ਦੇਖਦੀ ਤੇ ਕਦੇ ਇੱਧਰ ਤੇ ਕਦੇ ਉੱਧਰ। ਆਸ-ਪਾਸ ਰੌਣਕ ਬਹੁਤ ਸੀ, ਪਰ ਸ਼ੋਰ ਬਿਲਕੁਲ ਨਹੀਂ ਸੀ ਆ ਰਿਹਾ। ਸਾਰੇ ਪਾਸੇ ਚੁੱਪ ਜਿਹੀ ਛਾਈ ਹੋਈ ਸੀ। ਭਜਨ ਕੌਰ ਇਸ ਗੱਲ ਲਈ ਹੈਰਾਨ ਸੀ, ਪਰ ਕੁਝ ਬੋਲੀ ਨਹੀਂ। ਦਰਅਸਲ ਉਸ ਨੂੰ ਬਹੁਤੀ ਸ਼ਾਂਤੀ ਵਾਲਾ ਮਾਹੌਲ ਬਿਲਕੁਲ ਵੀ ਪਸੰਦ ਨਹੀਂ ਸੀ, ਪਰ ਉਹ ਚੁੱਪ ਹੀ ਬੈਠੀ ਰਹੀ। ਇੰਨੇ ਨੂੰ ਕਰਮਚਾਰੀ ਮਲਕੀਤ ਦੇ ਦੱਸੇ ਹੋਏ ਭੋਜਨ ਲੈ ਕੇ ਹਾਜ਼ਰ ਹੋ ਗਏ। ਉਹਨਾਂ ਭੋਜਨ ਲਿਆ ਕੇ ਟੇਬਲ 'ਤੇ ਰੱਖ ਦਿੱਤਾ। ਮਲਕੀਤ ਨੇ ਆਪਣੀ ਪਲੇਟ ਫੜੀ ਤੇ ਆਪ ਪਾ ਕੇ ਖਾਣਾ ਸ਼ੁਰੂ ਕਰ ਦਿੱਤਾ। ਉਸ ਦੀ ਮਾਂ ਦੇਖ ਕੇ ਬਹੁਤ ਹੈਰਾਨ ਹੋਈ ਕਿ ਉਸ ਨੂੰ ਪੁੱਛੇ ਬਗੈਰ ਹੀ ਉਸਨੇ ਖਾਣਾ ਸ਼ੁਰੂ ਕਰ ਦਿੱਤਾ। ਉਸ ਨੂੰ ਬਹੁਤ ਠੇਸ ਲੱਗੀ, ਪਰ ਫਿਰ ਵੀ ਸ਼ਾਂਤ ਰਹੀ। ਬਚਨ ਕੌਰ ਨੇ ਆਪੇ ਆਪਣੀ ਪਲੇਟ ਫੜੀ ਤੇ ਥੋੜ੍ਹਾ ਜਿਹਾ ਭੋਜਨ ਪਾ ਕੇ ਖਾਣਾ ਸ਼ੁਰੂ ਕਰ ਦਿੱਤਾ, ਪਰ ਉਸਨੇ ਮਸਾਂ ਹੀ ਦੋ ਕੁ ਬੁਰਕੀਆਂ ਖਾਧੀਆਂ ਹੋਣਗੀਆਂ, ਉਹ ਵੀ ਬਹੁਤ ਹੀ ਮੁਸ਼ਕਲ ਨਾਲ। ਉਸ ਨੂੰ ਤਾਂ ਭੁੱਖ ਲੱਗੀ ਸੀ, ਪਰ ਆਪਣੇ ਪੁੱਤ ਦੀ ਹਰਕਤ ਦੇ ਕਾਰਨ ਕੋਈ ਬੁਰਕੀ ਚੱਜ ਨਾਲ ਗਲੇ ਤੋਂ ਹੇਠਾਂ ਨਹੀਂ ਸੀ ਉਤਰ ਰਹੀ। ਉਹ ਭਰੀ ਪੀਤੀ ਚੁੱਪ ਰਹੀ। ਫਿਰ ਬਚਨ ਕੌਰ ਨੇ ਪੀਣ ਦੇ ਲਈ ਪਾਣੀ ਦੇ ਗਲਾਸ ਨੂੰ ਹੱਥ ਵਧਾਇਆ ਤਾਂ ਅਚਾਨਕ ਉਸ ਦਾ ਹੱਥ ਪਾਣੀ ਵਾਲੇ ਜੱਗ ਨੂੰ ਵੱਜ ਗਿਆ, ਜਿਸ ਕਾਰਨ ਪਾਣੀ ਵਾਲਾ ਜੱਗ ਮੇਜ਼ ਉੱਪਰ ਹੀ ਡਿੱਗ ਪਿਆ ਤੇ ਪਾਣੀ ਰੁੜ ਗਿਆ।
ਮਲਕੀਤ ਹਲਕਿਆਂ ਹੋਇਆਂ ਉੱਠਿਆ ਤੇ ਆਪਣੀ ਬੀਬੀ ਦੇ ਗਲ ਪੈ ਗਿਆ। ਮਲਕੀਤ, ਬੀਬੀ ਕੀ ਹੋਇਆ ਤੈਨੂੰ, ਖਾਣਾ ਨਹੀਂ ਆਉਂਦਾ? ਜੇ ਹੁਣੇ ਪਾਣੀ ਮੇਰੇ ਤੇ ਰੁੜ ਜਾਂਦਾ ਫੇਰ? ਬਚਨ ਕੌਰ ਕਹਿੰਦੀ, ਪੁੱਤ ਮੈਂ ਤਾਂ ਪਾਣੀ ਪੀਣ ਲੱਗੀ ਸੀ, ਪਤਾ ਨਹੀਂ ਕੀ ਹੋਇਆ, ਜੱਗ ਹੱਥ ਨੂੰ ਵੱਜ ਗਿਆ। ਮਲਕੀਤ ਕਹਿੰਦਾ, ਮੈਂ ਤਦੇ ਤੈਨੂੰ ਕਿਤੇ ਲੈ ਕੇ ਨਹੀਂ ਜਾਂਦਾ, ਪਤਾ ਵੀ ਕੀ ਤੈਨੂੰ ਖਾਣਾ ਪੀਣਾ ਦਾ ਤਾਂ ਚੱਜ ਨਹੀਂ। ਬਚਨ ਕੌਰ ਕੁਝ ਨਾ ਬੋਲੀ ਤੇ ਚੁੱਪਚਾਪ ਬੈਠੀ ਰਹੀ। ਮਲਕੀਤ ਵੀ ਆਪਣੀ ਕੁਰਸੀ ਉੱਪਰ ਬੈਠ ਗਿਆ, ਪਰ ਉਸਨੇ ਆਪਣੀ ਬੀਬੀ ਨੂੰ ਝਿੜਕਣਾ ਬੰਦ ਨਹੀਂ ਕੀਤਾ, ਕੁਝ ਨਾ ਕੁਝ ਬੋਲਦਾ ਹੀ ਰਿਹਾ। ਮਲਕੀਤ ਨੇ ਜਲਦੀ ਜਲਦੀ ਨਾਲ ਆਪਣਾ ਭੋਜਨ ਖਤਮ ਕੀਤਾ ਤੇ ਕਰਮਚਾਰੀ ਨੂੰ ਖਾਧੇ ਹੋਏ ਭੋਜਨ ਦਾ ਬਿੱਲ ਲੈ ਕੇ ਆਉਣ ਲਈ ਕਿਹਾ। ਕਰਮਚਾਰੀ ਬਿੱਲ ਲੈ ਕੇ ਆਇਆ। ਮਲਕੀਤ ਨੇ ਬਣਦੇ ਪੈਸੇ ਦਿੱਤੇ ਤੇ ਉੱਠ ਕੇ ਤੁਰ ਪਿਆ। ਮਗਰ ਹੀ ਬਚਨ ਕੌਰ ਵੀ ਉੱਠ ਕੇ ਤੁਰ ਪਈ। ਉਹ ਜਲਦੀ ਨਾਲ ਹੋਟਲ ਚੋਂ ਬਾਹਰ ਨਿਕਲਿਆ ਤੇ ਬਚਨ ਕੌਰ ਵੀ ਉਸਦੇ ਮਗਰੇ ਹੀ ਤੁਰ ਪਈ। ਮਲਕੀਤ ਨੇ ਕ੍ਰੋਧ ਦੇ ਕਾਰਨ ਕਰੀਬ 10 ਮਿੰਟ ਤੱਕ ਆਪਣੀ ਬੀਬੀ ਨਾਲ ਕੋਈ ਗੱਲਬਾਤ ਨਾ ਕੀਤੀ ਤੇ ਬਸ ਪੈਦਲ ਹੀ ਚੱਲਦਾ ਰਿਹਾ। ਫਿਰ ਉਹ ਇੱਕ ਬਣੀ ਹੋਈ ਪਾਰਕ ਵਿੱਚ ਜਾ ਕੇ ਰੁਕ ਗਿਆ ਤੇ ਇੱਕ ਕੰਟੀਨ ਦੇ ਬਣੇ ਹੋਏ ਬੈਂਚ ਤੇ ਜਾ ਕੇ ਬੈਠ ਗਿਆ। ਬਚਨ ਕੌਰ ਵੀ ਉਸਦੇ ਮਗਰ ਹੀ ਚੱਲਦੀ ਉਸਦੇ ਕੋਲ ਆ ਕੇ ਬੈਠ ਗਈ। ਦੋਨੇ ਕੁਝ ਦੇਰ ਤੱਕ ਚੁੱਪ ਬੈਠੇ ਰਹੇ। ਅੱਜ ਛੁੱਟੀ ਦਾ ਦਿਨ ਸੀ, ਐਤਵਾਰ। ਪਾਰਕ ਵਿੱਚ ਇੱਕ ਪਾਸੇ ਪੰਘੂੜੇ ਲੱਗੇ ਹੋਏ ਸਨ, ਜਿਸ 'ਤੇ ਬੱਚੇ ਬੜੀ ਮਸਤੀ ਕਰ ਰਹੇ ਸਨ। ਬਚਨ ਕੌਰ ਦਾ ਧਿਆਨ ਉਹਨਾਂ ਵੱਲ ਗਿਆ ਤੇ ਦੇਖ ਕੇ ਖੁਸ਼ ਹੋਣ ਲੱਗ ਪਈ। ਫਿਰ ਉਸਨੇ ਮਲਕੀਤ ਨੂੰ ਕਿਹਾ। ਬਚਨ ਕੌਰ ਕਹਿੰਦੀ, ਮਲਕੀਤ ਤੂੰ ਗੁੱਸਾ ਬੜੀ ਜਲਦੀ ਹੋ ਜਾਂਦਾ, ਇੰਨਾ ਗੁੱਸਾ ਨਾ ਕਰਿਆ ਕਰ। ਮਲਕੀਤ ਫਿਰ ਆਪਣੀ ਬੀਬੀ ਨੂੰ ਟੁੱਟ ਕੇ ਪਿਆ। ਮਲਕੀਤ, ਗੁੱਸਾ ਨਾ ਕਰ ਤੇ ਹੋਰ ਕੀ ਕਰਾਂ ਭਲਾ, ਇੱਦਾਂ ਵੀ ਕੋਈ ਕਰਦਾ ਜਿੱਦਾਂ ਤੂੰ ਕੀਤੀ ਅੱਜ, ਬੇਇੱਜ਼ਤੀ ਕਰਵਾ ਕੇ ਰੱਖ ਦਿੱਤੀ। ਬਚਨ ਕੌਰ, ਲੈ ਪੁੱਤ ਮੈਂ ਕਿਹੜਾ ਜਾਣ ਬੁੱਝ ਕੇ ਇੱਦਾਂ ਕੀਤਾ, ਬਸ ਮੇਰਾ ਹੱਥ ਵੱਜ ਗਿਆ, ਪਾਣੀ ਰੁੜ ਗਿਆ। ਚੱਲ ਹੁਣ ਗੁੱਸਾ ਨਾ ਕਰ ਬਹੁਤਾ, ਇਹ ਦੱਸ ਤੇਰੀ ਬਦਲੀ ਕਿੱਥੇ ਹੋਈ ਆ ਤੇ ਕਦੋਂ ਜਾਣਾ ਆਪਾਂ? ਮਲਕੀਤ ਕਹਿੰਦਾ, ਸੱਚ ਮੈਂ ਤੇ ਅਜੇ ਟਿਕਟਾਂ ਵੀ ਕਰਵਾਉਣ ਜਾਣਾ ਵਾ ਸਟੇਸ਼ਨ 'ਤੇ। ਬਚਨ ਕੌਰ ਕਹਿੰਦੀ, ਕੋਈ ਗੱਲ ਨਹੀਂ ਪੁੱਤ, ਅਜੇ ਬਹੁਤ ਸਮਾਂ ਵਾ, ਮੈਨੂੰ ਗੁਰੂ ਘਰ ਛੱਡ ਕੇ ਤੂੰ ਟਿਕਟਾਂ ਕਰਨ ਚਲਾ ਜਾਵੀਂ ਤੇ ਵਾਪਸ ਆਉਂਦਾ ਨਾਲ ਘਰੇ ਲੈ ਜਾਵੀਂ। ਤੂੰ ਦੱਸਿਆ ਨਹੀਂ ਤੇਰੀ ਬਦਲੀ ਕਿੱਥੇ ਦੀ ਹੋਈ ਆ? ਮਲਕੀਤ, ਪਟਿਆਲੇ ਦੀ। ਬਚਨ ਕੌਰ ਕਹਿੰਦੀ, ਠੀਕ ਆ, ਵਧੀਆ ਸ਼ਹਿਰ ਵਾ ਉਹ ਵੀ। ਪੁੱਤ ਮੇਰੀ ਇੱਕ ਗੱਲ ਮੰਨ, ਤੂੰ ਬਹੂ ਨਾਲ ਲੜਿਆ ਨਾ ਕਰ।
ਘਰ ਵਿੱਚ ਬਹੁਤਾ ਕਲੇਸ਼ ਚੰਗੀ ਗੱਲ ਨਹੀਂ ਆ। ਫੇਰ ਕੀ ਹੋਇਆ, ਉਹ ਮੈਨੂੰ ਮਾੜਾ ਚੰਗਾ ਕਹਿੰਦੀ ਆ ਤਾਂ ਕਹੀ ਜਾਣ ਦੇ। ਮਲਕੀਤ ਕਹਿੰਦਾ, ਬੀਬੀ ਜੇ ਉਹ ਤੈਨੂੰ ਕੁਝ ਕਹਿੰਦੀ ਆ ਤਾਂ ਤੂੰ ਹੀ ਚੁੱਪ ਕਰ ਜਾਇਆ ਕਰ, ਤੂੰ ਵੀ ਬਸ ਬੋਲਦੀ ਹੀ ਰਹਿੰਦੀ ਆ। ਬਚਨ ਕੌਰ, ਲੈ ਦੱਸ ਪੁੱਤ, ਜਦੋਂ ਕੋਈ ਗੱਲ ਗਲਤ ਕਹੇ ਤਾਂ ਉਸਨੂੰ ਮੈਂ ਨਹੀਂ ਦੱਸਾਂਗੀ ਤਾਂ ਫਿਰ ਕੌਣ ਦੱਸੇਗਾ? ਮਲਕੀਤ ਕਹਿੰਦਾ, ਬਸ ਕਰ ਬੀਬੀ, ਟਕੀ ਰਹਿਣ ਦੇ ਗੱਲ, ਤੇਰਾ ਘਰ ਵੀ ਇਹੀ ਹਾਲ ਤੇ ਬਾਹਰ ਵੀ, ਹੁਣ ਨਾ ਗੱਲ ਕਰ ਇਸ ਬਾਰੇ। ਬਚਨ ਕੌਰ ਕਹਿੰਦੀ, ਪੁੱਤ ਮੈਂ ਤਾਂ ਉੱਦਾਂ ਹੀ ਗੱਲ ਕਰ ਰਹੀ ਹਾਂ, ਨਾਲੇ ਮੈਂ ਤਾਂ ਉਦੋਂ ਉਦੋਂ ਹੀ ਬੋਲਦੀ ਹਾਂ ਜਦੋਂ ਉਹ ਤੈਨੂੰ ਮਾੜਾ ਚੰਗਾ ਬੋਲਦੀ ਆ, ਬਸ ਮੇਰੇ ਤੇ ਜਰ ਨਹੀਂ ਹੁੰਦਾ। ਮਲਕੀਤ ਕਹਿੰਦਾ, ਤੇ ਬੋਲੀ ਜਾਣ ਦਿਆ ਕਰ, ਜਦੋਂ ਉਹ ਤੈਨੂੰ ਮਾੜਾ ਬੋਲਦੀ ਆ ਤਾਂ ਮੈਂ ਵੀ ਤਾਂ ਜਰਦਾ ਹੀ ਆ, ਤੂੰ ਵੀ ਜਰ ਲਿਆ ਕਰ। ਬਚਨ ਕੌਰ ਕਹਿੰਦੀ, ਪੁੱਤ ਮੈਂ ਮਾਂ ਵਾਂ ਤੇਰੀ, ਇੱਦਾਂ ਕਿੱਦਾਂ ਜਰ ਲਿਆ ਕਰਾਂ? ਜੇ ਤੂੰ ਨਹੀਂ ਉਸਨੂੰ ਮੇਰੇ ਨਾਲ ਇੱਦਾਂ ਬੋਲਣ ਤੋਂ ਰੋਕਦਾ ਤਾਂ ਮੈਂ ਵੀ ਨਾ ਟੋਕਾਂ, ਸਿਰ ਦੇ ਵਾਲਾਂ ਨੂੰ ਪਵੇਗੀ, ਨਾਲੇ ਤੇਰੇ ਤੇ ਨਾਲੇ ਮੇਰੇ। ਮਲਕੀਤ ਕਹਿੰਦਾ, ਤੇ ਪਈ ਜਾਣ ਦੇ, ਮੈਨੂੰ ਕੀ ਕੁਝ ਫਰਕ ਪੈਂਦਾ, ਹੁਣ ਬਸ ਚੁੱਪ ਕਰ ਜਾ, ਹੁਣ ਨਾ ਬੋਲੀ ਕੁਝ। ਬਚਨ ਕੌਰ ਕਹਿੰਦੀ, ਚੱਲ ਠੀਕ ਆ, ਨਹੀਂ ਬੋਲਦੀ। ਇਹਨਾਂ ਗੱਲਾਂ ਤੋਂ ਕੁਝ ਦੇਰ ਤੱਕ ਉਹ ਸ਼ਾਂਤ ਬੈਠੇ ਰਹੇ। ਮਲਕੀਤ ਸੜਿਆ ਹੋਇਆ ਬੈਠਾ ਰਿਹਾ ਤੇ ਉਸ ਦੀ ਬੀਬੀ ਕਦੇ ਉਸ ਦੇ ਮੂੰਹ ਵੱਲ ਤੱਕਦੀ ਤੇ ਕਦੇ ਖੇਡਦੇ ਹੋਏ ਬੱਚਿਆਂ ਵੱਲ। ਬਚਨ ਕੌਰ ਨੂੰ ਬੱਚਿਆਂ ਵੱਲ ਦੇਖ ਕੇ ਮਲਕੀਤ ਦੀਆਂ ਬਚਪਨ ਦੀਆਂ ਗੱਲਾਂ ਤੇ ਸ਼ਰਾਰਤਾਂ ਯਾਦ ਆ ਰਹੀਆਂ ਸਨ। ਫਿਰ ਉਸਨੇ ਇੱਕ ਗੱਲ ਯਾਦ ਕਰਦੇ ਹੋਏ ਕਿਹਾ। ਬਚਨ ਕੌਰ ਕਹਿੰਦੀ, ਮਲਕੀਤ ਤੈਨੂੰ ਯਾਦ ਆ, ਇੱਕ ਵਾਰ ਮੈਂ ਤੇ ਤੇਰਾ ਬਾਪੂ ਤੈਨੂੰ ਨੰਗੇ ਨੂੰ ਸਤਾ ਰਹੇ ਸੀਗੇ ਤਾਂ ਤੂੰ ਇੱਕ ਰੋੜਾ ਮੇਰੇ ਮਾਰ ਦਿੱਤਾ ਸੀ, ਜਿਸ ਨਾਲ ਕਿੰਨਾ ਲਹੂ ਨਿਕਲਿਆ, ਫਿਰ ਪੱਟੀ ਕਰਵਾਉਣੀ ਪਈ ਤੇ 2 ਟਾਂਕੇ ਵੀ ਲੱਗੇ ਸੀ। ਉਦੋਂ ਤੂੰ 6 ਸਾਲ ਦਾ ਹੋਣਾ। ਮਲਕੀਤ, ਜਦੋਂ ਨਿਆਣੇ ਨਾਲ ਸ਼ੈਤਾਨੀਆਂ ਕਰਨੀਆਂ ਤੇ ਨੇ ਤਾਂ ਰੋੜੇ ਵੀ ਖਾਵੋਗੇ, ਹੋਰ ਫੁੱਲ ਵੱਜਣਗੇ। ਮਲਕੀਤ ਨੇ ਭਰੇ ਹੋਏ ਸ਼ਬਦਾਂ ਵਿੱਚ ਕਿਹਾ, ਜਿਵੇਂ ਉਸਦੇ ਅੰਦਰ ਪਤਾ ਨਹੀਂ ਕਿਹੜੀ ਅੱਗ ਬਲ ਰਹੀ ਹੋਵੇ। ਬਚਨ ਕੌਰ ਮਲਕੀਤ ਦਾ ਜਵਾਬ ਸੁਣ ਕੇ ਇੱਕ ਵਾਰ ਫਿਰ ਦੁਖੀ ਹੋ ਗਈ। ਫਿਰ ਉਸਨੇ ਕਿਹਾ, ਬਚਨ ਕੌਰ ਨੇ, ਤੈਨੂੰ ਪਤਾ ਨਹੀਂ ਕੀ ਹੋਇਆ ਵਾ ਅੱਜ?
ਸਿੱਧੇ ਮੂੰਹ ਗੱਲ ਹੀ ਨਹੀਂ ਕਰ ਰਿਹਾ। ਤੂੰ ਏਦਾਂ ਕਰ, ਮੈਨੂੰ ਗੁਰੂ ਘਰ ਛੱਡ ਦੇ ਤੇ ਆਪਣਾ ਕੰਮ ਕਰਕੇ ਆ ਜਾਵੀਂ। ਮਲਕੀਤ ਬਿਨਾਂ ਕੁਝ ਬੋਲੇ ਹੀ ਉੱਠ ਕੇ ਅੱਗੇ ਹੋ ਤੁਰਿਆ ਤੇ ਬਚਨ ਕੌਰ ਵੀ ਉਸ ਦੇ ਮਗਰ ਹੀ ਤੁਰ ਪਈ। ਉਹ ਇੱਕ ਰਿਕਸ਼ੇ 'ਤੇ ਬੈਠ ਕੇ ਗੁਰੂ ਘਰ ਪੁੱਜ ਗਏ। ਮਲਕੀਤ ਨੇ ਆਪਣੀ ਬੀਬੀ ਨੂੰ ਉੱਥੇ ਹੀ ਲਾਹ ਦਿੱਤਾ ਤੇ ਕਿਹਾ ਉਹ ਸਟੇਸ਼ਨ ਤੋਂ ਹੋ ਕੇ ਵਾਪਸ ਆਉਂਦਾ ਤਾਂ ਤਦ ਤੱਕ ਉਹ ਇੱਥੇ ਹੀ ਰਹੇ ਤੇ ਆਪ ਮਲਕੀਤ ਉਸੇ ਰਿਕਸ਼ੇ ਨੂੰ ਲੈ ਕੇ ਸਟੇਸ਼ਨ ਵੱਲ ਨੂੰ ਤੁਰ ਪਿਆ। ਬਚਨ ਕੌਰ ਗੁਰੂ ਘਰ ਦੇ ਅੰਦਰ ਗਈ। ਉਸਨੇ ਸਭ ਤੋਂ ਪਹਿਲਾਂ ਆਪਣੀ ਜੁੱਤੀ ਜੋੜੇ ਘਰ ਜਮ੍ਹਾਂ ਕਰਵਾਈ ਤੇ ਫਿਰ ਸਰੋਵਰ 'ਤੇ ਹੱਥ ਮੂੰਹ ਧੋ ਕੇ ਮੱਥਾ ਟੇਕਿਆ। ਕੁਝ ਦੇਰ ਉੱਥੇ ਬੈਠੀ ਕੀਰਤਨ ਸੁਣਿਆ ਤੇ ਫਿਰ ਲੰਗਰ ਹਾਲ ਵਿੱਚ ਜਾ ਕੇ ਸੇਵਾ ਕੀਤੀ। ਫਿਰ ਕੁਝ ਦੇਰ ਬਾਅਦ ਸੇਵਾ ਕਰਨ ਪਿੱਛੋਂ ਉਸਨੇ ਲੰਗਰ ਛਕਿਆ ਤੇ ਮਲਕੀਤ ਦੇ ਆਉਣ ਦੀ ਉਡੀਕ ਕਰਨ ਲੱਗ ਪਈ। ਬਹੁਤ ਵਕਤ ਬੀਤ ਗਿਆ ਸੀ, ਪਰ ਮਲਕੀਤ ਮੁੜ ਨਾ ਆਇਆ। ਬਚਨ ਕੌਰ ਨੇ ਫਿਰ ਲੰਗਰ ਵਿੱਚ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਸੋਚਿਆ ਕਿ ਕੋਈ ਨਾ ਕੋਈ ਦੇਰ ਹੋ ਹੀ ਗਈ ਹੋਣੀ ਆ, ਆ ਜਾਵੇਗਾ, ਤਦ ਤੱਕ ਮੈਂ ਸੇਵਾ ਕਰਦੀ ਹਾਂ। ਪਰ ਉਸਦੀ ਉਡੀਕ ਖਤਮ ਹੋਣ ਦੇ ਤੇ ਨਾ ਆਈ। ਬਾਹਰ ਹਨੇਰਾ ਹੋ ਗਿਆ ਤੇ ਬਚਨ ਕੌਰ ਦੀ ਫਿਕਰ ਵੱਧਦੀ ਗਈ, ਪਰ ਮਲਕੀਤ ਨਾ ਆਇਆ। ਜਦੋਂ ਬਹੁਤ ਜ਼ਿਆਦਾ ਦੇਰ ਹੋ ਗਈ ਤਾਂ ਬਚਨ ਕੌਰ ਨੇ ਸੋਚਿਆ ਕਿ ਘਰ ਨਾ ਚਲਾ ਗਿਆ ਹੋਵੇ ਤੇ ਉਹ ਵੀ ਘਰ ਵੱਲ ਨੂੰ ਚੱਲ ਪਈ। ਜਦੋਂ ਉਹ ਘਰ ਪੁੱਜੀ ਤਾਂ ਉਸਨੇ ਦੇਖਿਆ ਕਿ ਘਰੇ ਤਾਂ ਬੂਹਾ ਬੰਦ ਸੀ, ਬਾਹਰ ਤਾਲਾ ਲੱਗਿਆ ਹੋਇਆ ਸੀ। ਉਹ ਆਸ-ਪਾਸ ਦੇਖਦੀ ਰਹੀ ਤੇ ਪਰ ਕੋਈ ਨਾ ਨਜ਼ਰ ਆਇਆ। ਸਿਆਲ ਦੇ ਦਿਨ ਹੋਣ ਕਰਕੇ ਹਨੇਰਾ ਵੀ ਜਲਦੀ ਹੀ ਹੋ ਜਾਂਦਾ ਸੀ ਤੇ ਸਭ ਲੋਕ ਵੇਲੇ ਨਾਲ ਹੀ ਆਪੋ ਆਪਣੇ ਘਰੀਂ ਵੜ ਜਾਂਦੇ ਸਨ। ਬਚਨ ਕੌਰ ਨੂੰ ਹੈਰਾਨੀ ਹੋ ਰਹੀ ਸੀ ਕਿ ਘਰੇ ਤਾਂ ਤਾਲਾ ਕਿਉਂ ਵੱਜਿਆ ਹੋਇਆ ਹੈ। ਉਸਨੇ ਸੋਚਿਆ ਕਿਤੇ ਬਾਹਰ ਘੁੰਮਣ ਨਾ ਗਏ ਹੋਣ, ਇਸ ਲਈ ਉੱਥੇ ਹੀ ਬੈਠ ਗਈ। ਥੋੜ੍ਹੀ ਦੇਰ ਬਾਅਦ ਉਸਨੇ ਨਜ਼ਰ ਘੁਮਾ ਕੇ ਦੇਖੀ ਤਾਂ ਇੱਕ ਪਾਸੇ ਇੱਕ ਛੋਟੀ ਜਿਹੀ ਪੰਡ ਬੰਨ੍ਹੀ ਹੋਈ ਨਜ਼ਰ ਆਈ। ਉਹ ਪੰਡ ਦੇ ਕੋਲ ਗਈ, ਉਸ ਨੂੰ ਖੋਲ੍ਹ ਕੇ ਦੇਖਿਆ ਤਾਂ ਉਸ ਵਿੱਚ ਉਸਦੇ ਹੀ ਕੁਝ ਲੀੜੇ ਸਨ। ਲੀੜੇ ਦੇਖ ਕੇ ਉਸ ਨੂੰ ਪਹਿਲਾਂ ਕੁਝ ਸਮਝ ਨਾ ਲੱਗੀ, ਫਿਰ ਸੋਚਿਆ ਕਿ ਸ਼ਾਇਦ ਉਹ ਮੇਰੇ ਨਾਲ ਨਾਰਾਜ਼ ਹੋਣ ਕਰਕੇ ਸਟੇਸ਼ਨ 'ਤੇ ਨਾ ਚਲੇ ਗਏ ਹੋਣ, ਹੋ ਸਕਦਾ ਅੱਜ ਹੀ ਪਟਿਆਲੇ ਜਾਣਾ ਹੋਵੇ। ਫਿਰ ਉਹ ਜਲਦੀ ਨਾਲ ਆਪਣੇ ਲੀੜਿਆਂ ਵਾਲੀ ਪੰਡ ਚੁੱਕ ਕੇ ਉੱਥੋਂ ਸਟੇਸ਼ਨ ਵੱਲ ਨੂੰ ਤੁਰ ਪਈ।
ਸਟੇਸ਼ਨ 'ਤੇ ਪੁੱਜ ਕੇ ਉਸਨੇ ਰੇਲਵੇ ਅਧਿਕਾਰੀਆਂ ਨੂੰ ਪਟਿਆਲੇ ਦੀ ਰੇਲ ਬਾਰੇ ਪੁੱਛਿਆ ਤੇ ਉਹਨਾਂ ਤੋਂ ਪਤਾ ਲੱਗਾ ਕਿ ਰੇਲ ਨੂੰ ਤੁਰਿਆਂ ਤਾਂ ਕਰੀਬ 1 ਘੰਟੇ ਤੋਂ ਉੱਪਰ ਹੋ ਗਿਆ ਹੈ। ਫਿਰ ਉਸਨੇ ਅਗਲੀ ਰੇਲ ਬਾਰੇ ਪੁੱਛਿਆ ਤਾਂ ਉਹ ਸਵੇਰੇ 4 ਵਜੇ ਤੁਰਨੀ ਸੀ। ਬਚਨ ਕੌਰ ਨੂੰ ਕੁਝ ਸਮਝ ਨਹੀਂ ਸੀ ਆ ਰਿਹਾ ਕਿ ਇਹ ਕੀ ਹੋ ਰਿਹਾ ਹੈ। ਫਿਰ ਉਸਦੇ ਅਚਾਨਕ ਗੱਲ ਦਿਮਾਗ ਵਿੱਚ ਆਈ ਕਿ ਉਸਦਾ ਪੁੱਤ ਤਾਂ ਉਸਨੂੰ ਇੱਥੇ ਹੀ ਛੱਡ ਗਿਆ ਇਕੱਲੀ ਨੂੰ। ਉਹ ਉੱਥੇ ਹੀ ਖੜ੍ਹੀ ਕਦੇ ਆਪਣੇ ਲੀੜਿਆਂ ਦੀ ਪੰਡ ਵੱਲ ਦੇਖਦੀ ਅਤੇ ਕਦੇ ਰੇਲ ਦੀ ਪਟੜੀਆਂ ਨੂੰ। ਕੁਝ ਸਮਝ ਨਾ ਆਵੇ, ਰੂਹ ਟੁੱਟਦੀ ਜਾਵੇ। ਕੁਝ ਸਮਝ ਨਾ ਆਵੇ, ਰੂਹ ਟੁੱਟਦੀ ਜਾਵੇ। ਮੈਂ ਲੱਭਦੀ ਮਰ ਗਈ ਤੈਨੂੰ ਦੇਖਣਾ ਚਾਹੇ। ਮੈਂ ਲੱਭਦੀ ਮਰ ਗਈ ਤੈਨੂੰ ਦੇਖਣਾ ਚਾਹੇ। ਇੱਕ ਨਜ਼ਰਾਂ ਮੇਰੀਆਂ ਜੋ ਹੋ ਗਈਆਂ ਬਜ਼ੁਰਗ ਜਿਹੀਆਂ। ਇੱਕ ਨਜ਼ਰਾਂ ਮੇਰੀਆਂ ਜੋ ਹੋ ਗਈਆਂ ਬਜ਼ੁਰਗ ਜਿਹੀਆਂ, ਤਾਂ ਵੀ ਇਹ ਜੱਗ ਵਿੱਚੋਂ ਤੈਨੂੰ ਹੀ ਟੋਲੇ। ਇੱਕ ਤਰਫਾ ਪਿਆਰ ਮੇਰਾ ਤੈਨੂੰ ਇਹ ਬੋਲੇ। ਇੱਕ ਤਰਫਾ ਪਿਆਰ ਮੇਰਾ ਤੈਨੂੰ ਇਹ ਬੋਲੇ। ਮੇਰੇ ਪਿਆਰ ਦੇ ਘੜਿਆਂ ਨੂੰ ਕਾਹਤੋਂ ਤੂੰ ਡੋਲੇ। ਮੇਰੇ ਪਿਆਰ ਦੇ ਘੜਿਆਂ ਨੂੰ ਤੂੰ ਕਾਹਤੋਂ ਡੋਲੇ। ਹੱਥ ਨਾਲ ਹੱਥ ਦੀ ਉਂਗਲ ਨਾਲ ਚੱਲਣਾ ਤੈਨੂੰ ਸਿਖਾਇਆ, ਤੈਨੂੰ ਸੱਤ ਸਮੁੰਦਰ ਵਰਗਾ ਇੱਕ ਤਰਫਾ ਦੱਸਿਆ। ਕਿੰਜ ਲੰਘਣਾ ਪਾਰ ਕਿਨਾਰੇ ਸੱਤ ਸਮੁੰਦਰਾਂ ਦੇ, ਤੇ ਰੇਤ ਵਿੱਚੋਂ ਵੀ ਪਾਣੀ ਨੂੰ ਫੋਲੇ। ਇੱਕ ਤਰਫਾ ਪਿਆਰ ਮੇਰਾ ਤੈਨੂੰ ਇਹ ਬੋਲੇ। ਮੇਰੇ ਪਿਆਰ ਦੇ ਘੜਿਆਂ ਨੂੰ ਕਾਹਤੋਂ ਤੂੰ ਡੋਲੇ। ਚੋਰੀ ਚੋਰੀ ਤੂੰ ਛੱਡ ਗਿਆ, ਛੱਡ ਕੀਲਿਆ ਮੈਨੂੰ। ਮੇਰੀ ਮਮਤਾ ਗਈ ਗਵਾਚ ਕਿਤੇ ਹੁਣ ਤਰਸੇ ਤੈਨੂੰ। ਮੇਰੀ ਮਮਤਾ ਗਈ ਗਵਾਚ ਕਿਤੇ ਹੁਣ ਤਰਸੇ ਤੈਨੂੰ। ਖਿੰਡਿਆ ਏ ਰੋਮ ਰੋਮ, ਖਿੰਡਿਆ ਏ ਰੋਮ ਰੋਮ ਮੇਰਾ ਇੱਕ ਕੰਬਣੀ ਛਿੜਦੀ ਏ। ਕਿਸੇ ਚੀਜ਼ ਬੇਗਾਨੀ ਵਾਂਗੂ ਕੰਡਿਆਂ ਵਿੱਚ ਤੋਲੇ। ਕਿਸੇ ਚੀਜ਼ ਬੇਗਾਨੀ ਵਾਂਗੂ ਕੰਡਿਆਂ ਵਿੱਚ ਤੋਲੇ। ਇੱਕ ਤਰਫਾ ਪਿਆਰ ਮੇਰਾ ਤੈਨੂੰ ਇਹ ਬੋਲੇ। ਮੇਰੇ ਪਿਆਰ ਦੇ ਘੜਿਆਂ ਨੂੰ ਕਾਹਤੋਂ ਤੂੰ ਡੋਲੇ। ਮੈਂ ਮੁੱਕ ਜਾਣਾ ਏ ਲੱਗਦਾ 9 ਮਹੀਨੇ ਕੁੱਖ ਵਿੱਚ ਰੱਖ ਕੇ। ਮੈਂ ਮੁੱਕ ਜਾਣਾ ਏ ਲੱਗਦਾ 9 ਮਹੀਨੇ ਕੁੱਖ ਵਿੱਚ ਰੱਖ ਕੇ। ਮੇਰਾ ਸਬਰ ਭੁਲਾ ਦਿੱਤਾ ਕਿਸ ਨੂੰ ਤੂੰ ਰੱਖ ਕੇ। ਮੈਂ ਰੋਵਾਂ ਤੇ ਕੁਰਲਾਵਾਂ ਤੈਨੂੰ ਯਾਦ ਕਰੀ ਮੈਂ ਜਾਵਾਂ। ਮੈਂ ਰੋਵਾਂ ਤੇ ਕੁਰਲਾਵਾਂ ਤੈਨੂੰ ਯਾਦ ਕਰੀ ਮੈਂ ਜਾਵਾਂ। ਹੁਣ ਸੜ ਜਾਣੀ ਏ ਰੂਹ ਮੇਰੀ ਕਿਹੜੀ ਅੱਗ ਫਰੋਲੇ, ਕਿਹੜੀ ਅੱਗ ਫਰੋਲੇ। ਇੱਕ ਤਰਫਾ ਪਿਆਰ ਮੇਰਾ ਤੈਨੂੰ ਇਹ ਬੋਲੇ। ਮੇਰੇ ਪਿਆਰ ਦੇ ਘੜਿਆਂ ਨੂੰ ਕਾਹਤੋਂ ਤੂੰ ਡੋਲੇ।
ਲੋਕੀ ਮੰਨਦੇ ਸੀ ਰੱਬ ਮੈਨੂੰ, ਹੁਣ ਰਹਿ ਗਈ ਮੈਂ ਬੋਝ ਬਣ ਕੇ। ਕੋਈ ਦਿਲੋਂ ਕਰਦਾ ਕੋਈ ਉੱਤੋਂ ਉੱਤੋਂ, ਮੈਂ ਰਹਿ ਗਈ ਬਸ ਹੁਣ ਖੋਜ ਬਣ ਕੇ। ਕੋਈ ਜਤ ਨਹੀਂ ਸਕਦਾ ਪਿਆਰ ਮੇਰਾ, ਕੋਈ ਜਤਾ ਨਹੀਂ ਸਕਦਾ ਪਿਆਰ ਮੇਰਾ, ਬਸ ਲਿਖਦਾ ਰਹਿੰਦੇ ਆ। ਬੋਝ ਹੋ ਗਿਆ ਭਾਰੀ ਮੇਰਾ, ਤਾਂ ਹੀ ਤਾਂ ਲੋਕੀ ਕਹਿੰਦੇ ਆ। ਬੋਝ ਹੋ ਗਿਆ ਭਾਰੀ ਮੇਰਾ, ਤਾਂ ਹੀ ਤਾਂ ਲੋਕੀ ਕਹਿੰਦੇ ਆ। ਮੈਨੂੰ ਛੱਡ ਕੇ ਬਹੁਤੇ ਦੂਰ ਭੱਜਦੇ, ਕਹਿੰਦੇ ਹੋ ਜਾਣਾ ਤਬਾਹ ਅਸੀਂ। ਜੇ ਤੈਨੂੰ ਰੱਖੀਏ ਨਾਲ ਕਦੇ ਤੇ ਹੋ ਜਾਣਾ ਸੁਆਹ ਅਸੀਂ। ਮੈਂ ਕੱਲੀ ਸੀ ਕੱਲੀ ਨੇ ਰਹਿ ਜਾਣਾ, ਮੈਂ ਕੱਲੀ ਸੀ ਕੱਲੀ ਨੇ ਰਹਿ ਜਾਣਾ। ਸਭ ਦਿਲ ਦੇ ਰਿਸ਼ਤੇ ਜੋੜ ਕੇ ਮੈਂ ਤੈਨੂੰ ਆਪਣੀ ਜ਼ਿੰਦਗੀ ਦੇ ਜਾਣੀ, ਤੈਨੂੰ ਜ਼ਿੰਦਗੀ ਆਪਣੀ ਦੇ ਜਾਣੀ। ਖੁਦ ਨੂੰ ਖੁਦ ਨਾਲੋਂ ਤੋੜ ਕੇ ਮੈਂ, ਖੁਦ ਨੂੰ ਖੁਦ ਨਾਲੋਂ ਤੋੜ ਕੇ ਮੈਂ। ਇਨਸਾਨ ਜਿਸ ਨੂੰ ਹੱਦ ਤੋਂ ਪਰੇ ਪਿਆਰ ਕਰਦਾ ਹੈ, ਕਈ ਵਾਰੀ ਉਹੀ ਉਸਦੀ ਕਦਰ ਨਹੀਂ ਕਰਦਾ। ਕਦੇ ਇੱਕ ਕੁੜੀ ਮੁੰਡੇ ਨੂੰ ਪਿਆਰ ਕਰਦੀ ਹੈ ਪਰ ਮੁੰਡਾ ਨਹੀਂ ਕਰਦਾ, ਕਦੇ ਮੁੰਡਾ ਕੁੜੀ ਨੂੰ ਕਰਦਾ ਹੈ ਤੇ ਕੁੜੀ ਨਹੀਂ ਕਰਦੀ। ਇਹ ਆਮ ਗੱਲ ਹੈ, ਹਰ ਕਿਸੇ ਦੀ ਜ਼ਿੰਦਗੀ ਵਿੱਚ ਇਹ ਵਕਤ ਜ਼ਰੂਰ ਆਉਂਦਾ ਹੈ। ਪਰ ਇੱਕ ਮਾਂ ਆਪਣੇ ਬੱਚੇ ਨੂੰ ਜਿੰਨਾ ਪਿਆਰ ਕਰਦੀ ਹੈ, ਓਨਾ ਇੱਕ ਬੱਚਾ ਕਦੇ ਵੀ ਨਹੀਂ ਕਰ ਸਕਦਾ। ਕਹਿਣ ਦੇ ਮੁਤਾਬਕ ਤਾਂ ਸਭ ਕਹਿੰਦੇ ਨੇ ਕਿ ਅਸੀਂ ਆਪਣੀ ਮਾਂ ਨੂੰ ਬਹੁਤ ਪਿਆਰ ਕਰਦੇ ਹਾਂ, ਪਰ ਇਹੋ ਜਿਹੇ ਪਿਆਰ ਦਾ ਕੀ ਫਾਇਦਾ ਅਗਰ ਉਹਨਾਂ ਦੇ ਕਹਿਣੇ ਵਿੱਚ ਹੀ ਨਹੀਂ ਹਾਂ। ਹੋ ਸਕਦਾ ਹੈ ਕਿਤੇ ਸਾਡੀ ਮਾਂ ਵੀ ਗਲਤ ਹੋਵੇ, ਕਿਉਂ ਕਿ ਜ਼ਮਾਨਾ ਰੋਜ਼ ਬਦਲ ਰਿਹਾ ਹੈ। ਕਦੇ ਵੱਡੇ ਬੱਚਿਆਂ ਨੂੰ ਸਿਖਾਉਂਦੇ ਨੇ ਅਤੇ ਕਦੇ ਛੋਟਾ ਜਿਹਾ ਬੱਚਾ ਵੀ ਬਹੁਤ ਕੁਝ ਸਿਖਾ ਦਿੰਦਾ ਹੈ। ਜੇ ਅੱਜ ਆਪਾਂ ਆਪਣੇ ਮਾਂ ਪਿਓ ਨੂੰ ਜ਼ਮਾਨੇ ਦੇ ਨਾਲ ਲੈ ਕੇ ਨਹੀਂ ਚੱਲਾਂਗੇ ਤਾਂ ਕੱਲ੍ਹ ਨੂੰ ਸਾਡੇ ਬੱਚੇ ਵੀ ਸਾਨੂੰ ਪਿੱਛੇ ਹੀ ਸੁੱਟਣਗੇ। ਮਾਂ ਪਿਓ ਸਦਾ ਹੀ ਸਾਡੇ ਭਲੇ ਦੀ ਗੱਲ ਕਰਦੇ ਨੇ, ਕਦੇ ਬੁਰਾ ਨਹੀਂ ਸੋਚਦੇ। ਬਸ ਫਿਕਰ ਇਹ ਹੁੰਦਾ ਹੈ ਕਿ ਅਸੀਂ ਆਪਣੀ ਸੋਚ ਮੁਤਾਬਕ ਕੰਮ ਕਰਦੇ ਹਾਂ ਅਤੇ ਉਹ ਆਪਣੇ ਤਜਰਬੇ ਮੁਤਾਬਕ। ਇੱਕ ਤਰਫਾ ਪਿਆਰ ਕਹਾਣੀ ਦਾ ਮਕਸਦ ਸਿਰਫ ਸਾਨੂੰ ਸਾਡੇ ਮਾਂ ਪਿਓ ਪ੍ਰਤੀ ਫਰਜ਼ਾਂ ਬਾਰੇ ਦੱਸਦੀ ਹੈ। ਮੈਂ ਇਹ ਨਹੀਂ ਕਹਿੰਦਾ ਕਿ ਸਭ ਨੂੰਹਾਂ ਮਾੜੀਆਂ ਨੇ। ਮੈਂ ਬਹੁਤ ਸਾਰੀਆਂ ਐਸੀਆਂ ਵੀ ਨੂੰਹਾਂ ਦੇਖੀਆਂ ਨੇ ਜੋ ਆਪਣੇ ਸੱਸ ਸਹੁਰੇ ਦਾ ਸਾਥ ਪਹਿਲਾਂ ਦਿੰਦੀਆਂ ਅਤੇ ਫਿਰ ਆਪਣੇ ਘਰ ਵਾਲੇ ਦਾ।
ਪਰ ਕਈ ਐਸੇ ਪੁੱਤ ਵੀ ਹੈਗੇ ਨੇ ਜੋ ਆਪਣੀ ਘਰਵਾਲੀ ਦੇ ਆਖੇ ਵਿੱਚ ਜ਼ਿਆਦਾ ਨੇ ਤੇ ਮਾਂ ਪਿਓ ਨੂੰ ਪਾਣੀ ਤੱਕ ਨਹੀਂ ਪੁੱਛਦੇ। ਇਹ ਕਹਾਣੀ ਇੱਕ ਮਾਂ ਦੇ ਪਿਆਰ ਨੂੰ ਬਿਆਨ ਕਰਦੀ ਹੈ ਕਿ ਉਹ ਕਿਵੇਂ ਆਪਣੇ ਪੁੱਤ ਦੀਆਂ ਗਲਤੀਆਂ ਨੂੰ ਹਰ ਵਕਤ ਮਾਫ ਕਰਦੀ ਹੈ, ਪਰ ਪੁੱਤ ਨੂੰ ਉਸ ਦੀ ਕੋਈ ਕਦਰ ਨਹੀਂ। ਇਸ ਨੂੰ ਅਸੀਂ ਇੱਕ ਤਰਫਾ ਪਿਆਰ ਹੀ ਕਹਿ ਸਕਦੇ ਹਾਂ। ਮੈਨੂੰ ਨਹੀਂ ਲੱਗਦਾ ਕਿ ਜੇ ਲਫ਼ਜ਼ ਤੋਂ ਵੱਧ ਕੋਈ ਹੋਰ ਲਫ਼ਜ਼ ਬਚਨ ਕੌਰ ਦੇ ਪਿਆਰ ਨੂੰ ਬਿਆਨ ਕਰ ਸਕਦਾ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ ਜੀ।